ਬੁੱਢਿਆਂ ਨੂੰ ਪਤਾ ਲੱਗ ਜੂਗਾ ਮੋਰੀਆਂ ਕੱਟ। ਠੀਕ ਹੈ, ਠੀਕ ਹੈ।
ਮੈਨੂੰ ਕੀ ਹਰਜੀਤ ਸਿੰਘ, ਅੱਜ ਪਤਾ ਲੱਗਾ ਰੱਬ ਹੈਗਾ ਆ, ਅੱਜ ਪਤਾ ਲੱਗਾ ਰੱਬ ਹੈਗਾ ਆ, ਅੱਜ ਪਤਾ ਲੱਗਾ ਰੱਬ ਹੈਗਾ ਆ। ਧੰਨ ਬਾਬਾ ਦੀਪ ਸਿੰਘ ਜੀ, ਅੱਜ ਪਤਾ ਲੱਗਾ ਰੱਬ ਹੈਗਾ ਆ। ਹਰਜੀਤ ਸਿੰਘ, ਇੱਧਰ ਦੇਖ, ਇੱਧਰ ਦੇਖ, ਭੁਪਿੰਦਰ ਕੌਰ, ਭੁਪਿੰਦਰ ਕੌਰ ਦੇਖ। ਧੰਨ ਬਾਬਾ ਦੀਪ ਸਿੰਘ ਜੀ, ਰੱਬ ਹੈਗਾ ਆ। ਬਹੁਤ ਛੇਤੀ ਬੋੜਿਆ ਆ। ਲੱਖ ਦੀ ਲਾਹਨਤ ਤੂੰ ਨਹੱਤੀ ਦਾ ਭਾਜੀ, ਲੱਖ ਦੀ ਲਾਹਨਤ ਤੇਰੇ ਤੇ ਹਰਜੀਤ ਸਿੰਘ, ਹਰਜੀਤ ਸਿੰਘ। ਇਹਨੇ ਭਾਜੀ ਮੇਰਾ ਬਹੁਤ ਬੁਰਾ ਹਾਲ ਕੀਤਾ ਇਸ ਇਨਸਾਨ ਨੇ। ਇੱਧਰ ਦੇਖ, ਇੱਧਰ ਦੇਖ, ਸ਼ਰਮ ਆਣੀ ਚਾਹੀਦੀ ਤੈਨੂੰ, ਸ਼ਰਮ ਆਣੀ ਚਾਹੀਦੀ ਤੈਨੂੰ ਹਰਜੀਤ ਸਿੰਘ, ਕਿਸੇ ਦੀ ਅਨਾਥ।
ਮੈਡਮ ਜੀ, ਕੀ ਨਾਂ ਤੇ ਕੀ ਕਹਿਣਾ ਚਾਹੋਗੇ ਜੋ ਅੱਜ ਏਐਸਆਈ ਹਰਜੀਤ ਸਿੰਘ ਨੂੰ ਕਾਬੂ ਕੀਤਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਭੁਪਿੰਦਰ ਕੌਰ ਹੈ ਔਰ ਮੈਂ ਸਰਹਾਲੀ ਕਲਾਂ ਪੱਤੀ ਪੁੱਲਿਆਂ ਦੀ ਵਸਨੀਕ ਹਾਂ। ਮੇਰਾ ਹਰਜੀਤ ਸਿੰਘ ਜੀ ਬਾਰੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਮੇਰੇ 1 ਸਾਲ ਤੋਂ ਮੇਰੇ ਘਰ ਵਾਲੇ ਦੇ ਸੰਬੰਧ ਇੱਕ ਔਰਤ ਦੇ ਨਾਲ ਨਾਜਾਇਜ਼ ਸੰਬੰਧ ਸੀਗੇ।
ਕੀ ਨਾਂ ਉਸ ਔਰਤ ਦਾ?
ਉਸ ਔਰਤ ਦਾ ਨਾਮ ਹੈ ਕਿਰਨਦੀਪ ਕੌਰ ਤੇ ਉਹਦੇ ਦੱਸੇ ਅਨੁਸਾਰ ਉਹ ਆਪਣੇ ਆਪ ਨੂੰ ਇੱਕ ਡਾਕਟਰ ਦੱਸਦੀ ਹੈ ਤੇ ਮੇਰੇ ਘਰ ਵਾਲੇ ਦਾ ਨਾਮ ਹੈ ਸੁਖਚੈਨ ਸਿੰਘ। ਤੇ ਮੈਂ ਪਿਛਲੇ ਕੁਝ ਮਹੀਨਿਆਂ ਤੋਂ ਵੀਡੀਓਜ਼ ਅਪਲੋਡ ਕਰ ਰਹੀ ਸੀ, ਜਿਹਦੇ ਵਿੱਚ ਮੈਂ ਸਮਾਜਿਕ ਜਥੇਬੰਦੀਆਂ ਨੂੰ ਗੁਹਾਰ ਲਗਾਈ ਸੀ ਮਦਦ ਵੱਲੋਂ। ਲੇਕਿਨ ਜਿਹੜੇ ਆ ਏਐਸਆਈ ਸਾਹਿਬ ਸਰਹਾਲੀ ਥਾਣੇ ਤੋਂ ਹਰਜੀਤ ਸਿੰਘ ਜੀ, ਜਿਨ੍ਹਾਂ ਦੀ ਹੁਣੇ ਹੁਣੇ ਹੀ ਅਰੈਸਟ ਵਿਜੀਲੈਂਸ ਵਾਲਿਆਂ ਤੋਂ, ਔਰ ਮੈਂ ਬਹੁਤ ਖੁਸ਼ ਹਾਂ ਜੀ, ਮੇਰੀ ਖੁਸ਼ੀ ਦਾ ਕੋਈ ਅੰਤ ਨਹੀਂ ਹੈ। ਉਹਦਾ ਕਾਰਨ ਇਹ ਹੈ ਜੀ, ਮੇਰੀ ਆਏ ਦਿਨ ਕੁੱਟਮਾਰ, ਹਰ 10 ਦਿਨ ਬਾਅਦ ਕੁੱਟਮਾਰ, ਘਰ ਵਾਲੇ ਵੱਲੋਂ, ਸੱਸ ਸਹੁਰੇ ਵੱਲੋਂ ਕੁੱਟਮਾਰ। ਔਰ ਜਦੋਂ ਕੁੱਟਮਾਰ ਹੁੰਦੀ ਸੀ, ਅਗਲੇ ਦਿਨ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ ਹਰਜੀਤ ਸਿੰਘ ਜੀ ਨੂੰ। ਔਰ ਜਦੋਂ ਉਹਨਾਂ ਦੇ FIR ਹੋਈ ਹੈ ਮੇਰੀ ਸੱਸ ਤੇ ਔਰ ਮੇਰੇ ਘਰ ਵਾਲੇ ਦੇ ਉੱਪਰ, ਮੈਂ ਇਹਨਾਂ ਨੂੰ ਸਾਰੀ ਡਿਟੇਲ ਦੇ ਰਹੀ ਸੀ ਇਸ ਟਾਈਮ ਉਹ ਕਿੱਥੇ ਰੁਕੇ ਹੋਏ, ਕਿੱਥੇ ਰਹਿ ਰਹੇ, ਔਰ ਮੇਰੇ ਘਰ ਚ ਆ ਕੇ ਮੈਨੂੰ ਹੀ ਦਬਕਾ ਮਾਰਿਆ ਜਾਂਦਾ ਸੀਗਾ ਇਹਨਾਂ ਵੱਲੋਂ, ਏਐਸਆਈ ਵੱਲੋਂ। ਮੇਰੀ ਕੋਈ ਸੁਣਵਾਈ ਨਹੀਂ। ਮੈਂ 23 ਤਰੀਕ ਨੂੰ ਚੰਡੀਗੜ੍ਹ ਹਾਈ ਕੋਰਟ ਪੇਸ਼ ਹੋਈ ਆ ਔਰ ਉਹ ਮਤਲਬ ਉੱਥੇ ਜੱਜ ਸਾਹਿਬਾਨ ਨੂੰ ਵੀ ਆਪਣਾ ਸਾਰਾ ਦੁੱਖ ਦੱਸ ਕੇ ਆਈ ਆ ਔਰ ਉਹ ਮੈਨੂੰ ਨੈਕਸਟ ਤਰੀਕ ਪਈ ਹੈ, ਦੇਖੋ ਉਹਦਾ ਕੀ ਬਣਦਾ ਆ। ਪਰ ਜੋ ਇਸ ਇਨਸਾਨ ਨੇ ਇੱਕ ਗੁਰਸਿੱਖ ਹੋ ਕੇ, ਮੈਂ ਇਹਨਾਂ ਨੂੰ ਸਵਾਲ ਵੀ ਕੀਤਾ ਸੀ, ਕੀ ਤੁਹਾਨੂੰ ਰੱਬ ਤੇ ਯਕੀਨ ਨਹੀਂ? ਕੀ ਤੁਹਾਨੂੰ ਰੱਬ ਦਾ ਡਰ ਨਹੀਂ? ਕੀ ਤੁਹਾਡੇ ਘਰ ਧੀ ਨਹੀਂ ਹੈਗੀ? ਮੇਰੇ ਛੋਟੇ ਛੋਟੇ ਦੋ ਬੱਚੇ ਹੈ ਜੀ, ਮੈਂ ਬੜਾ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰ ਰਹੀ, 6 ਸਾਲ ਦੀ ਬੇਟੀ ਤੇ 3 ਸਾਲ ਦਾ ਮੇਰਾ ਬੇਟਾ ਹੈ ਜੀ। ਪਰ ਇਸ ਜਿਹੜੇ ਏਐਸਆਈ ਸਾਹਿਬ ਹਰਜੀਤ ਸਿੰਘ ਜੀ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਸੀਗਾ, ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ, ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ। ਪਰ ਅੱਜ ਮੈਂ ਇੰਨੀ ਕੁ ਖੁਸ਼ ਹਾਂ ਔਰ ਕੋਟ ਕੋਟ ਧੰਨਵਾਦ ਕਰਦੀ ਧੰਨ ਬਾਬਾ ਦੀਪ ਸਿੰਘ ਜੀ ਦਾ, ਗੁਰੂ ਰਾਮਦਾਸ ਜੀ ਦਾ। ਮੈਂ ਨਹੀਂ ਦੱਸ ਸਕਦੀ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ।